ਇਸ ਅਮਲ ਦੇ ਵਿੱਚੋਂ ਹੁਣ ਦੋ ਧਿਰਾਂ ਹੋਂਦ ਚ ਆ ਗਈਆਂ।
ਜੀ ਜੀ।
ਇੱਕ ਧਿਰ ਉਹ ਆ ਗਈ ਜਿਹੜੀ ਦੋ ਦਸੰਬਰ ਦੇ ਹੁਕਮਨਾਮੇ ਨੂੰ, ਉਸ ਵਰਤਾਂਤ ਨੂੰ ਅੱਗੇ ਵਧਾਉਣ ਦਾ ਦਾਅਵਾ ਕਰਦੀ ਆ ਤੇ ਉਹ ਸਿੱਖ ਸੰਸਥਾਵਾਂ ਦੇ ਵਿੱਚ ਸੁਧਾਰ ਦੀ ਗੱਲ ਕਰਦੀ ਆ, ਅਕਾਲ ਤਖਤ ਦੀ ਪ੍ਰਭੂ ਸੱਤਾ ਦੀ, ਸ਼੍ਰੋਮਣੀ ਕਮੇਟੀ ਦੀ ਖੁਦਮੁਖਤਿਆਰੀ ਦੀ, akali dal ਤੇ ਸਰਕਾਰ ਦਾ ਆਪਸੀ ਰਿਸ਼ਤਾ ਕੀ ਹੋਵੇ ਇਹਦੀ।
ਜੀ। ਜੀ। ਜੀ।
ਪੰਥ ਤੇ ਪੰਜਾਬ ਵੱਲ ਪਿੱਠ ਕੀਤੀ ਰਹੀ, ਮਸਲਾ ਕੋਈ ਹੱਲ ਨਹੀਂ ਕੀਤਾ, ਜ਼ਖਮਾਂ ਤੇ ਮੱਲਮ ਨਹੀਂ ਲਾਈ, ਜ਼ਾਲਮ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ।
ਜੀ। ਜੀ।
ਇਸ ਕਰਕੇ ਨੈਤਿਕ ਤੌਰ ਤੇ ਤੁਸੀਂ ਅਗਵਾਈ ਦੇਣ ਦੇ ਯੋਗ ਨਹੀਂ ਰਹੇ। ਪਾਲ ਸਿੰਘ ਦੀ ਜਿਹੜੀ ਪਾਰਟੀ ਆ ਉਹ ਚਾਹੇ ਹਾਲੇ ਪੂਰੀ ਤਰ੍ਹਾਂ ਸਪਸ਼ਟ ਨਹੀਂ ਆਪਦੇ ਨਿਸ਼ਾਨਿਆਂ ਬਾਰੇ, ਮੁੱਦਿਆਂ ਬਾਰੇ, ਜਥੇਬੰਦਕ ਢਾਂਚਾ ਵੀ ਹਾਲੇ ਉਸ ਤਰ੍ਹਾਂ ਦਾ ਸਾਹਮਣੇ ਨਹੀਂ ਆਇਆ, ਪਰ ਸੁਣਿਆ ਬਾਬਾ ਬਕਾਲਾ ਉਹਨਾਂ ਦੀ ਵੱਡੀ ਕਾਨਫਰੰਸ ਸੀ, ਸਾਰਿਆਂ ਨਾਲੋਂ ਵੱਡਾ ਇਕੱਠ ਸੀ।
ਜੀ। ਬਿਲਕੁਲ ਜੀ। ਜੀ।
ਸੋ ਇਹ ਵਿਚਾਰਧਾਰਕ ਟਕਰਾਅ ਵੀ ਚੱਲਣਾ, ਅਮਲੀ ਤੌਰ ਤੇ ਐਕਸ਼ਨ ਵੀ ਹੋਣਗੇ, ਇਹ ਆਉਣ ਵਾਲਾ ਸਮਾਂ ਦੱਸੂ।
ਹੂੰ।
ਕਿਉਂਕਿ ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਆ, ਉਹ ਸ਼ਾਹ ਮੁਹੰਮਦ ਵਾਲੀ, ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ।
ਜੀ। ਜੀ।
ਹੁਣ ਖਾਲਸਾ ਪੰਥ ਦੇ ਕੋਲ ਉਹ ਗਏ ਨੇ ਪਹਿਲਾਂ ਮੈਂਬਰਸ਼ਿਪ ਕਰਨ, ਇਹ ਵੀ ਕਹਿੰਦੇ ਨੇ ਅਸੀਂ ਕੀਤੀ ਆ, ਤੇ ਹੁਣ ਦੂਜੇ ਲੋਟ ਆਪੋ ਆਪ ਦਾ ਏਜੰਡਾ ਲੈ ਕੇ ਜਾਣਗੇ ਜੀ, ਕਿਉਂਕਿ ਜਿਹਦੇ ਨਾਲ ਪੰਥ ਆ ਉਹਦੇ ਨਾਲ ਹੀ ਨਿਸ਼ਾਨ ਹੋ।
ਹੂੰ। ਜੀ।
ਬਾਦਲ ਸਾਹਿਬ ਹੁਣ ਕਹੀ ਜਾਂਦੇ ਨੇ ਮਾਂ ਪਾਰਟੀ ਦੀ ਕਾਨੂੰਨੀ ਮਾਨਤਾ, ਜਦੋਂ ਬਰਨਾਲਾ ਸਾਹਿਬ ਦੇ ਖਿਲਾਫ ਚੋਣਾਂ ਲੜਦੇ ਸੀ ਵੱਖਰੇ ਹੋ ਕੇ, ਉਹਨਾਂ ਤੋਂ ਅੱਗੇ ਵੀ ਵਧੇ ਨੇ, ਉਦੋਂ ਇਹ ਤਿੰਨੇ ਚੀਜ਼ਾਂ ਉਹਨਾਂ ਦੇ ਕੋਲੇ ਥੋੜ੍ਹੇ ਸੀ।
ਜੀ।
ਹਾਂ, ਇਹ ਗੱਲ ਠੀਕ ਆ, ਜਦੋਂ ਪੰਥ ਨਾਲ ਨਾ ਰਿਹਾ ਫਿਰ ਦਫ਼ਤਰ ਨਿਸ਼ਾਨ ਤੇ ਬਾਕੀ ਗੱਲਾਂ ਵੀ ਕੀ ਕਰਨਗੇ। ਕਿਸੇ ਨੂੰ ਕਹਿੰਦਾ ਵੀ ਤੇਰੀ ਮਾਂ ਉੱਥੇ ਰਾਤ ਗੁਹਾਰਿਆਂ 'ਚ ਫਿਰਦੀ ਦੇਖੀ ਗਈ, ਉਹ ਕਹਿੰਦਾ ਕਿਹਨੇ, ਕਹਿੰਦਾ ਕਿਹਨੇ ਦੇਖੀ ਆ?
ਹਾਂਜੀ।
ਕਹਿੰਦਾ ਮੇਰੀ ਮਾਂ ਨੇ। ਕਹਿੰਦਾ ਉੱਥੇ ਕੀ ਕਰਨ ਗਈ ਸੀ?
ਜੀ।
ਤੀਹ ਸਾਲ ਤੁਸੀਂ ਉਹਨਾਂ ਦੇ ਗੋਡੀ ਲੱਗ ਕੇ ਰਾਜ ਕੀਤਾ, ਸੱਤਾ ਦਾ ਆਨੰਦ ਮਾਣਿਆ, ਤੁਸੀਂ ਹੁਣ ਮਿਹਣੇ ਦਿੰਦੇ ਹੋ ਵੀ ਭਾਜਪਾ ਬਾਦਲ ਪਰਿਵਾਰ ਨੂੰ ਖਤਮ ਕਰਨਾ ਚਾਹੁੰਦੀ ਆ।
ਹਾਂਜੀ।
ਬਾਦਲ ਪਰਿਵਾਰ ਦਾ ਕੀ ਰੌਲਾ ਜੀ ਭਾਜਪਾ ਨਾਲ?
ਹੂੰ।
ਕੋਈ ਨੀਤੀ ਦਾ ਦੱਸੋ ਕੀ ਰੌਲਾ, ਕਿਸੇ ਫੈਸਲੇ ਤੇ ਕੋਈ ਰੌਲਾ, ਕਿਸੇ ਕਾਨੂੰਨ ਤੇ ਦੱਸੋ ਕੋਈ ਰੌਲਾ। ਹੁਣ ਤੱਕ ਇਹ ਕਹਿੰਦੇ ਰਹੇ ਜਿਹੜਾ ਵੀ ਬੋਲਦਾ ਰਿਹਾ ਕਾਂਗਰਸ ਦਾ ਏਜੰਟ ਆ ਜੀ, ਕਾਂਗਰਸ ਨਾਲ ਮਿਲ ਕੇ ਨੁਕਸਾਨ ਕਰ ਰਹੇ ਨੇ। ਆ ਹੁਣ ਜਿੱਦੇ ਦਾ ਮਤਲਬ ਚੋਣ ਗੱਠ ਜੋੜ ਜਾਂ ਟੁੱਟਿਆ ਭਾਜਪਾ ਨਾਲੋਂ, ਜਿਹੜਾ ਵੀ ਸਵਾਲ ਕਰਦਾ ਉਹ ਕਹਿੰਦੇ ਨੇ ਦਿੱਲੀ ਨਾਲ ਮਿਲ ਕੇ ਜੀ ਇਹਨਾਂ ਨੇ ਆਹ ਸਾਜ਼ਿਸ਼ ਘੜੀ ਆ।
ਹਾਂਜੀ। ਜੀ।
ਇਹੀ ਇਹੀ ਦੋਸ਼ ਜਥੇਦਾਰਾਂ ਤੇ ਲਾਇਆ ਸੀ ਇਹਨਾਂ ਨੇ। ਇਹ ਤਾਂ ਉਹ ਗੱਲ ਹੋ ਗਈ ਨਾ ਵੀ ਜੰਜ ਕਪੱਤੀ ਸੁਥਰਾ ਭਲਾ ਮਾਨਸ, ਤੇ ਕਹਿੰਦੇ ਹੁੰਦੇ ਆ ਕੰਧ 'ਚ ਟੱਕਰਾਂ ਮਾਰਨ ਵਾਲੀ ਸਿਆਸਤ ਕੀਤੀ।
ਜੀ। ਹੂੰ।
ਹੁਣ ਤਾਂ ਮੁੱਕਰੀ ਜਾਂਦੇ ਨੇ, ਉਹ ਤਾਂ ਨਸ਼ੇ ਛਡਾਉਂਦਾ ਸੀ ਜੀ, ਉਹ ਤਾਂ ਅੰਮ੍ਰਿਤਪਾਨ ਕਰਾਉਂਦਾ ਸੀ।
ਜੀ। ਹੂੰ।
ਜਿਹੜਾ ਜਿੱਦਾਂ ਵਾਰ-ਵਾਰ ਹਰ ਇੱਕ ਥਾਂ ਤੇ ਜਾ ਕੇ ਕਹਿੰਦਾ ਸੀ, ਬੰਦੀ ਸਿੰਘਾਂ ਦੀ ਰਿਹਾਈ ਦੇ ਮੋਰਚੇ 'ਚ ਜਾ ਕੇ ਉਹਨਾਂ ਨੇ ਕਿਹਾ, ਕਹਿੰਦੇ ਇਹਨਾਂ ਨੂੰ ਛਡਾ ਲਓਗੇ ਹੋਰ ਬੰਦੀ ਹੋ ਜਾਣਗੇ।
ਹੂੰ।
ਕਿਉਂ ਪੰਥ ਦੀ ਸ਼ਕਤੀ ਕਿਉਂ ਕਹਿੰਦਾ ਨਸ਼ਟ ਕਰਦੇ ਹੋ? ਆਓ ਪੂਰਨ ਪ੍ਰਭੂ ਸੱਤਾ ਆਜ਼ਾਦ ਰਾਜ ਲਈ ਲੜੀਏ, ਖਾਲਿਸਤਾਨ ਲਈ ਲੜੀਏ।
ਜੀ।
ਹਾਂ ਠੀਕ ਆ, ਉਹਨਾਂ ਦੀ ਪਾਰਟੀ ਕਹਿੰਦੀ ਆ ਅਸੀਂ ਅਮਨ ਪੂਰਵਕ ਢੰਗ ਨਾਲ ਲੜਾਂਗੇ, ਅਸੀਂ ਅਨੰਦਪੁਰ ਦਾ ਮਤਾ ਜਿਹੜਾ ਉਹ ਸਾਡਾ ਨਿਸ਼ਾਨਾ ਹੋਊ। ਇਸ ਕਰਕੇ ਗੱਲਾਂ ਹਾਲੇ ਨਿੱਤਰਨੀਆਂ ਨੇ ਜੀ ਆਉਣ ਵਾਲੇ ਸਮੇਂ 'ਚ।
ਜੀ।
ਦਿੱਲੀ ਨਾਲ ਯਾਰੀ ਆ, ਦਿੱਲੀ ਨਾਲ ਦੁਸ਼ਮਣੀ ਆ, ਇਹ ਪਤਾ ਲੱਗੂ ਤੁਹਾਡਾ ਏਜੰਡਾ ਕੀ ਆ, ਤੁਹਾਡੇ ਲੜਾਈ ਦੇ ਮੁੱਦੇ ਕੀ ਨੇ।
ਤੁਸੀਂ ਦਿੱਲੀ ਦੇ ਵਿਰੋਧੀ ਹੋ, ਦਿੱਲੀ ਦੇ ਵਿਰੋਧ ਇੱਕ ਗੱਲ ਤਾਂ ਤੁਸੀਂ ਦੱਸੋ ਜਿਹੜੀ ਕੀਤੀ ਹੋਵੇ ਤੁਸੀਂ ਤਾਂ ਵਨ ਨੇਸ਼ਨ ਵਨ ਇਲੈਕਸ਼ਨ, ਇੱਕ ਕੌਮ ਇੱਕ ਚੋਣ ਦੀ ਵੀ ਹਮਾਇਤ ਕਰੀ ਬੈਠਾ ਸੁਖਬੀਰ ਤਾਂ।
ਜੀ। ਜੀ, ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਹੈ। ਸੋ ਪੰਜਾਬ ਦੀ ਸਿਆਸਤ ਪਿਛਲੇ ਦਿਨਾਂ 'ਚ ਭੁਚਾਲ ਹੀ ਆ ਰੱਖਿਆ ਹੈ। ਬਾਬਾ ਬਕਾਲਾ ਸਾਰੀਆਂ ਪਾਰਟੀਆਂ ਵੱਲੋਂ ਕਾਨਫਰੰਸਾਂ ਕੀਤੀਆਂ, ਆਉਣ ਵਾਲੇ ਸਮੇਂ 'ਚ ਆਪਣਾ ਆਪਣਾ ਦੋ ਹਜ਼ਾਰ ਸਤਾਈ 'ਚ ਜਿੱਤ ਦਾ ਦਾਅਵਾ ਕੀਤਾ। ਉੱਥੇ ਹੀ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਵੱਲੋਂ ਵੀ ਦੋ ਹਜ਼ਾਰ ਸਤਾਈ 'ਚ ਸੀਐਮ ਅੰਮ੍ਰਿਤਪਾਲ ਨੂੰ ਬਣਾਉਣ ਦਾ ਦਾਅਵਾ ਕੀਤਾ। ਸੋ ਅਸੀਂ ਪੰਜਾਬ ਦਾ ਭਵਿੱਖ ਨਵਾਂ ਸਿਰਜਾਂਗੇ। ਉਧਰ ਪੰਜ ਮੈਂਬਰੀ ਕਮੇਟੀ ਵੱਲੋਂ ਨਵੇਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ giani harpreet singh ਨੂੰ ਬਣਾ ਦਿੱਤਾ ਹੈ, ਜਿਸ ਕਰਕੇ ਅਕਾਲੀ ਦਲ ਬਾਦਲ 'ਚ ਵੱਡਾ ਭੁਚਾਲ ਆ ਚੁੱਕਾ ਹੈ। ਆਉਣ ਵਾਲੇ ਸਮੇਂ 'ਚ ਸਿੱਖ ਸਿਆਸਤ ਦਾ ਕੀ ਬਣੇਗਾ, ਇਸੇ ਵਿਸ਼ੇ ਉੱਪਰ ਵਿਚਾਰ ਚਰਚਾ ਕਰਨ ਵਾਸਤੇ ਮੇਰੇ ਨਾਲ ਜੁੜੇ ਨੇ ਮਨੁੱਖੀ ਅਧਿਕਾਰ ਸੰਗਠਨ ਦੇ ਜਨਰਲ ਸਕੱਤਰ ਤੇ ਸਿਆਸੀ ਬੁਲਾਰੇ Malwinder Singh Mali ਸਾਹਿਬ। ਸੋ ਮਾਲੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਮਾਲੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਸ਼ੁਕਰੀਆ ਜੀ, ਧੰਨਵਾਦ।
ਸੋ ਮਾਲੀ ਸਾਹਿਬ, ਪਹਿਲਾ ਸਵਾਲ ਹੈਗਾ ਵੀ ਪੰਥ ਦੀ ਨੁਮਾਇੰਦਾ ਪਾਰਟੀ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸੀ, ਜਿਸ ਨੂੰ ਬਾਦਲ ਨਾਮ ਨਾਲ ਜੋੜਿਆ ਜਾਂਦਾ ਸੀ, ਪਰ ਲੋਕਾਂ ਨੇ ਨਕਾਰ ਦਿੱਤਾ। ਅਕਾਲ ਤਖਤ ਤੋਂ ਪੰਜ ਮੈਂਬਰੀ ਕਮੇਟੀ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ ਹੈਗਾ। ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈਗਾ ਜੀ?
ਦੇਖੋ, ਤੁਸੀਂ ਇਹਨੂੰ ਸਿੱਖ ਸਿਆਸਤ ਆਖੋ ਜਾਂ ਅਕਾਲੀ ਦਲ ਸਿਆਸਤ ਆਖੋ ਇਹ ਪਿਛਲੇ ਲੰਮੇ ਸਮੇਂ ਤੋਂ ਲੀਹ ਤੋਂ ਲਹੀ ਹੋਈ ਆ।
ਜੀ, ਜੀ
ਠੀਕ ਆ, ਚੋਣਾਂ ਲੜਦੇ ਰਹੇ, ਸਰਕਾਰਾਂ ਵੀ ਬਣਦੀਆਂ ਰਹੀਆਂ, ਜਿੱਤਦੇ ਵੀ ਰਹੇ, ਪਰ ਹੁਣ ਇਹਨਾਂ ਨੂੰ ਲਗਾਤਾਰ ਹਾਰਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ, ਹਾਂਜੀ।
ਇਸ ਗੱਲ ਦੇ ਬਾਵਜੂਦ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਸਭ ਤੋਂ ਵੱਡੀ ਪਾਰਟੀ ਵਜੋਂ ਪੰਜਾਬ ਦੇ ਵਿੱਚ ਜਾਣਿਆ ਜਾਂਦਾ ਪਰ ਚੋਣਾਂ ਦੇ ਵਿੱਚ ਲਗਾਤਾਰ ਉਹਨਾਂ ਨੂੰ ਪਛਾੜਾਂ ਮਿਲੀਆਂ ਨੇ।
ਜੀ, ਜੀ ਜੀ।
ਇਸੇ ਕਰਕੇ ਉਸੇ ਦਲ ਦੇ ਅੰਦਰ ਹੀ ਇਹ ਆਵਾਜ਼ ਉੱਠੀ ਕਿ ਆਪਾਂ ਨੂੰ ਮੁੜ ਵਿਚਾਰਨਾ ਚਾਹੀਦਾ ਵੀ ਗਲਤੀਆਂ ਕੀ ਨੇ, ਗੜਬੜ ਕੀ ਆ।
ਜੀ।
ਉਹਨਾਂ ਨੇ ਝੁੰਡਾ ਕਮੇਟੀ ਬਣਾਈ, ਜਿਹਨੇ ਬਾਦਲ ਦਲ ਦੇ ਵਰਕਰਾਂ ਦੇ ਹੇਠਾਂ ਤੱਕ ਇਕੱਠ ਕੀਤੇ ਉਹ ਝੁੰਡਾ ਕਮੇਟੀ ਨੇ ਕੁਝ ਸੁਝਾਅ ਦਿੱਤੇ ਰਸਮੀ ਤੌਰ ਤੇ ਉਹਨਾਂ ਨੇ ਪ੍ਰਵਾਨ ਕਰ ਲਿਆ ਵੀ ਕਮੇਟੀ ਪ੍ਰਵਾਨ ਕਰ ਲਈ, ਪਰ ਉਸ ਅਨੁਸਾਰ ਸੁਝਾਅ ਸੀ ਜਿਹੜਾ ਉਹਨੂੰ ਲਾਗੂ ਕਿਸੇ ਇੱਕ ਨੂੰ ਨਹੀਂ ਕੀਤਾ
ਜੀ। ਜੀ। ਜੀ।
ਇਸ ਕਰਕੇ ਉਹ ਮਾਮਲਾ ਅਕਾਲ ਤਖਤ ਸਾਹਿਬ ਤੇ ਗਿਆ। ਅਕਾਲ ਤਖਤ ਸਾਹਿਬ ਤੇ ਦੋ ਦਸੰਬਰ ਚੌਵੀ ਦਾ ਹੁਕਮਨਾਮਾ ਤੁਹਾਨੂੰ ਸਾਰਿਆਂ ਨੂੰ ਪਤਾ
ਜੀ।
ਉੱਥੇ ਅਕਾਲ ਤਖਤ ਦੀ ਫਸੀਲ ਤੋਂ ਜੋ ਵਰਤਾਂਤ ਸਿਰਜਿਆ ਗਿਆ, ਉਹ ਵਰਤਾਂਤ ਇਹ ਸਿਰਜਿਆ ਗਿਆ ਕਿ ਤੁਸੀਂ ਪੰਥ ਤੇ ਪੰਜਾਬ ਵੱਲ ਪਿੱਠ ਕੀਤੀ ਰਹੀ, ਮਸਲਾ ਕੋਈ ਹੱਲ ਨਹੀਂ ਕੀਤਾ, ਜ਼ਖਮਾਂ ਤੇ ਮੱਲਮ ਨਹੀਂ ਲਾਈ, ਜ਼ਾਲਮ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ।
ਜੀ ਜੀ।
ਇਸ ਕਰਕੇ ਨੈਤਿਕ ਤੌਰ ਤੇ ਤੁਸੀਂ ਅਗਵਾਈ ਦੇਣ ਦੇ ਯੋਗ ਨਹੀਂ ਰਹੇ ਇਸੇ ਕਰਕੇ ਉਹਨਾਂ ਨੇ ਛੇ ਮੈਂਬਰੀ ਜਿਹੜੀ ਬਾਅਦ ਸੱਤ ਬਣੀ ਸੀ ਕਮੇਟੀ ਬਣਾਈ ਕਿਹਾ ਕਿ ਅਕਾਲੀ ਦਲ ਦੇ ਵਿਧੀ ਵਿਧਾਨ ਅਨੁਸਾਰ ਸਹੀ ਭਰਤੀ ਕਰਕੇ ਤੁਸੀਂ ਅਕਾਲੀ ਦਲ ਦੀ ਮੁੜ ਸਿਰਜਣਾ ਕਰੋ
ਜੀ। ਜੀ, ਜੀ।
ਇੱਥੇ ਦੋ ਧਿਰਾਂ ਫੇਰ ਉੱਭਰ ਆਈਆਂ।
ਜੀ।
ਸੁਧਾਰ ਲਹਿਰ ਵਾਲਿਆਂ ਨੇ ਤਾਂ ਆਪਦਾ ਚੁੱਲ੍ਹਾ ਸਮੇਟਤਾ, ਪਰ ਜਿਹੜਾ ਬਾਦਲ ਦਲ ਸੀ ਉਹਨਾਂ ਨੇ ਉਸ ਕਮੇਟੀ ਦੀ ਅਗਵਾਈ ਤੇ ਮੈਂਬਰਸ਼ਿਪ ਕਰਨ ਤੋਂ ਨਾ ਕਰਤੀ।
ਜੀ
ਇਸੇ ਸਮੇਂ ਦੌਰਾਨ ਹੁਕਮਨਾਮਾ ਸੁਣਾਉਣ ਦੇ ਵਿੱਚ ਜਿਨ੍ਹਾਂ ਦਾ ਬੜਾ ਵੱਡਾ ਰੋਲ ਸੀ, ਗਿਆਨੀ ਹਰਪ੍ਰੀਤ ਤੇ ਦੋਸ਼ ਮਨ ਘੜਤ ਲਾ ਕੇ ਨਿੱਜੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਅਹੁਦੇ ਤੋਂ ਮੁਕਤ ਕਰਤਾ।
ਜੀ ਜੀ
ਕੱਲਾ ਅਹੁਦੇ ਤੋਂ ਮੁਕਤ ਨਹੀਂ ਕੀਤਾ, ਸ਼੍ਰੋਮਣੀ ਕਮੇਟੀ ਦੇ ਉਹ ਸਹਾਇਕ ਸਕੱਤਰ ਦੇ ਰੁਤਬੇ ਦੇ ਮੁਲਾਜ਼ਮ ਸੀ, ਉੱਥੋਂ ਵੀ ਉਹਨਾਂ ਨੂੰ ਕੱਢਤਾ
ਜੀ ਜੀ।
ਇਸ ਸਮੇਂ ਦੌਰਾਨ ਜਿਹੜੇ ਗਿਆਨੀ ਰਘਵੀਰ ਸਿੰਘ ਹੀ ਸੀ, ਉਹ ਇੱਕ ਕਦਮ ਅੱਗੇ ਦੋ ਕਦਮ ਪਿੱਛੇ ਚੱਲਦੇ ਰਹੇ ਤੇ ਆਖਰ ਦੇ ਵਿੱਚ ਗਿਆਨੀ ਰਘਵੀਰ ਸਿੰਘ ਤੇ ਸੁਲਤਾਨ ਸਿੰਘ ਨੂੰ ਇਸ ਕਰਕੇ ਇਤਿਹਾਸ ਪਹਿਲੀ ਵਾਰ ਹੋਇਆ ਕਿ ਜਿਹੜੇ ਸਿੰਘ ਸਾਹਿਬਾਨ ਨੇ ਹੁਕਮਨਾਮਾ ਜਾਰੀ ਕੀਤਾ ਸੀ ਉਹ ਸਾਰੀ ਅਹੁਦਿਆਂ ਤੋਂ ਮੁਕਤ ਕਰਤੇ ਤੇ ਆਪਣੀ ਮਨਪਸੰਦ ਦਾ ਅਕਾਲ ਤਖਤ ਦਾ ਜਥੇਦਾਰ ਕਾਰਜਕਾਰੀ ਕੇਸਗੜ੍ਹ ਸਾਹਿਬ ਦਾ ਪੱਕਾ ਜਥੇਦਾਰ ਨਿਯੁਕਤ ਕੀਤਾ, ਸਾਰੀਆਂ ਰਵਾਇਤਾਂ ਮਰਿਆਦਾ ਨੂੰ ਉਲੰਘ ਕੇ
ਜੀ। ਹੁਣ ਥੋੜੀ ਸਾਫ਼ ਹੋਈ ਹੈ। ਜੀ ਜੀ।
ਸੋ ਇਸ ਅਮਲ ਦੇ ਵਿੱਚੋਂ ਹੁਣ ਦੋ ਧਿਰਾਂ ਹੋਂਦ ਚ ਆ ਗਈਆਂ।
ਜੀ ਜੀ।
ਇੱਕ ਧਿਰ ਉਹ ਆ ਗਈ ਜਿਹੜੀ ਦੋ ਦਸੰਬਰ ਦੇ ਹੁਕਮਨਾਮੇ ਨੂੰ, ਉਸ ਵਰਤਾਂਤ ਨੂੰ ਅੱਗੇ ਵਧਾਉਣ ਦਾ ਦਾਅਵਾ ਕਰਦੀ ਆ ਤੇ ਉਹ ਸਿੱਖ ਸੰਸਥਾਵਾਂ ਦੇ ਵਿੱਚ ਸੁਧਾਰ ਦੀ ਗੱਲ ਕਰਦੀ ਆ, ਅਕਾਲ ਤਖਤ ਦੀ ਪ੍ਰਭੂ ਸੱਤਾ ਦੀ, ਸ਼੍ਰੋਮਣੀ ਕਮੇਟੀ ਦੀ ਖੁਦਮੁਖਤਿਆਰੀ ਦੀ, akali dal ਤੇ ਸਰਕਾਰ ਦਾ ਆਪਸੀ ਰਿਸ਼ਤਾ ਕੀ ਹੋਵੇ ਇਹਦੀ।
ਜੀ। ਜੀ। ਜੀ।
ਨਵੀਂ ਗੱਲ ਉਹਨਾਂ ਨੇ ਇਹ ਕੀਤੀ ਆ ਵੀ ਇਕੱਲਾ ਇਹੀ ਨਹੀਂ ਵੀ akali dal ਤੇ ਅਕਾਲ ਤਖਤ ਦਾ ਕੁੰਡਾ ਹੋਵੇ ਜਾਂ ਧਰਮ ਦਾ ਕੁੰਡਾ ਹੋਵੇ, ਉਹਨਾਂ ਨੇ ਇੱਕ ਪੰਥਕ ਕੌਂਸਲ ਵੀ ਬਣਾਈ ਆ,
ਜੀ ਜੀ।
ਜਿਹੜੇ ਜਿਹਦੇ ਸੁਝਾਅ ਮੰਨਣੇ ਪੈਣਗੇ ਜਾਂ ਉਹਨਾਂ ਤੋਂ ਸੁਝਾਅ ਲਿਆ ਕਰਨਗੇ।
ਜੀ।
ਇਸ ਕਰਕੇ ਦੋ ਧਿਰਾਂ ਹੋਂਦ ਚ ਆ ਗਈਆਂ ਜੀ, ਜਿਨ੍ਹਾਂ ਦੇ ਵਿਚਾਰ ਵਿਚਕਾਰ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰਧਾਰਕ ਟਕਰਾਅ ਵੀ ਚੱਲਣਾ ਤੇ ਇਹ ਸਵਾਲ ਵੀ ਆਉਣਾ ਵੀ ਪੰਥ ਤੇ ਪੰਜਾਬ ਦੇ ਮੁੱਦਿਆਂ ਖਾਤਰ ਕਿਹੜਾ ਕਿਹੋ ਜਿਹੀ ਰਣਨੀਤੀ ਅਪਣਾਉਂਦਾ, ਕਿਵੇਂ ਲੜਦਾ।
ਜੀ ਜੀ। ਹਾਂਜੀ।
ਬਾਕੀ ਦਲ ਵੀ ਹੈਗੇ ਨੇ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਆ ਉਹ ਚਾਹੇ ਹਾਲੇ ਪੂਰੀ ਤਰ੍ਹਾਂ ਸਪਸ਼ਟ ਨਹੀਂ ਆਪਦੇ ਨਿਸ਼ਾਨਿਆਂ ਬਾਰੇ, ਮੁੱਦਿਆਂ ਬਾਰੇ, ਜਥੇਬੰਦਕ ਢਾਂਚਾ ਵੀ ਹਾਲੇ ਉਸ ਤਰ੍ਹਾਂ ਦਾ ਸਾਹਮਣੇ ਨਹੀਂ ਆਇਆ, ਪਰ ਸੁਣਿਆ ਬਾਬਾ ਬਕਾਲਾ ਉਹਨਾਂ ਦੀ ਵੱਡੀ ਕਾਨਫਰੰਸ ਸੀ, ਸਾਰਿਆਂ ਨਾਲੋਂ ਵੱਡਾ ਇਕੱਠ ਸੀ।
ਜੀ ਬਿਲਕੁਲ ਜੀ। ਜੀ।
ਸਿਮਰਜੀਤ ਸਿੰਘ ਮਾਨ ਨੇ, ਜਿਨ੍ਹਾਂ ਦਾ ਆਪਦਾ ਨਿਸ਼ਾਨਾ ਖਾਲਿਸਤਾਨ ਆ, ਉਹ ਚੋਣਾਂ ਲੜਦੇ ਨੇ।
ਜੀ।
ਸੋ ਖੰਡਾ ਆਇਆ ਹੋਇਆ, ਪੰਥਕ ਸਿਆਸਤ ਲੀਹ ਤੋਂ ਲਹੀ ਹੋਈ ਆ। ਇੱਕ ਧਿਰ ਕਹਿੰਦੀ ਆ ਅਸੀਂ ਇਹਨੂੰ ਲੀਹ ਤੇ ਚਾੜਨਾ, ਦੂਜੀ ਧਿਰ ਇਹ ਕਹਿ ਰਹੀ ਆ ਵੀ ਜਿਹੜੀ ਲੀਹ ਆ ਉਹ ਹੈ ਹੀ ਬਹੁਤ ਵਧੀਆ।
ਹੂੰ
ਹਾਲਾਂਕਿ ਅਕਾਲ ਤਖਤ ਸਾਹਿਬ ਨੇ ਪਿਛਲੇ ਤੀਹ ਸਾਲਾਂ ਦੀ ਜਿਹੜੀ ਇਹਨਾਂ ਦੀ ਆਤਮ ਸਮਰਪਣ ਵਾਲੀ ਸਿਆਸੀ ਮਾਰਗ ਸੇਧ ਸੀ ਉਹ ਰੱਦ ਕੀਤੀ ਹੋਈ ਆ।
ਜੀ।
ਸੋ ਇਹ ਵਿਚਾਰਧਾਰਕ ਟਕਰਾਅ ਵੀ ਚੱਲਣਾ, ਅਮਲੀ ਤੌਰ ਤੇ ਐਕਸ਼ਨ ਵੀ ਹੋਣਗੇ, ਇਹ ਆਉਣ ਵਾਲਾ ਸਮਾਂ ਦੱਸੂ।
ਹੂੰ
ਕਿਉਂਕਿ ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਆ ਉਹ ਸ਼ਾਹ ਮੁਹੰਮਦ ਵਾਲੀ, ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ।
ਜੀ ਜੀ
ਹੁਣ ਖਾਲਸਾ ਪੰਥ ਦੇ ਕੋਲ ਉਹ ਗਏ ਨੇ ਪਹਿਲਾਂ ਮੈਂਬਰਸ਼ਿਪ ਕਰਨ, ਇਹ ਵੀ ਕਹਿੰਦੇ ਨੇ ਅਸੀਂ ਕੀਤੀ ਆ, ਤੇ ਹੁਣ ਦੂਜੇ ਲੋਟ ਆਪੋ ਆਪ ਦਾ ਏਜੰਡਾ ਲੈ ਕੇ ਜਾਣਗੇ ਜੀ।
ਹੂੰ ਜੀ।
ਜੀ।
ਸੋ ਮਾਲੀ ਸਾਹਿਬ, ਸਿੰਘ ਸਾਹਿਬ giani harpreet singh ਜੀ ਦਾ ਬਿਆਨ ਸੀ ਕਿ ਸਾਡਾ ਅਗਲਾ ਨਿਸ਼ਾਨਾ ਚੋਣ ਨਿਸ਼ਾਨ ਤੱਕੜੀ ਦਫ਼ਤਰ ਤੇ ਐਸਜੀਪੀਸੀ ਹੈ, ਤੁਹਾਨੂੰ ਇਸ ਤੇ ਕੀ ਕਹਿਣਾ ਜੀ?
ਨਹੀਂ, ਅਸਲ ਦੇ ਵਿੱਚ ਨਾ ਇਸ ਰੂਪ ਦੇ ਵਿੱਚ ਇਹ ਨਿਸ਼ਾਨੇ ਮਿੱਥਣੇ ਕੋਈ ਬਾਹਲੀ ਦਰੁਸਤ ਗੱਲ ਨਹੀਂ।
ਜੀ।
ਜਦੋਂ ਬਰਨਾਲਾ ਸਾਹਿਬ ਨਾਲੋਂ ਬਾਦਲ ਸਾਹਿਬ ਅੱਡ ਹੋਇਆ, ਉਦੋਂ ਇਹ ਤਿੰਨੇ ਚੀਜ਼ਾਂ ਬਰਨਾਲਾ ਸਾਹਿਬ ਕੋਲੇ ਸੀ, ਪਰ ਪੰਥ ਨੇ ਬਰਨਾਲਾ ਸਾਹਿਬ ਦੀ ਸਿਆਸਤ ਨਕਾਰਤੀ।
ਜੀ ਹੂੰ
ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਪੰਥ ਤੋਂ ਇਕੱਠਾ ਹੋ ਗਿਆ ਟੌਹੜਾ ਸਾਹਿਬ ਦੇ ਨਾਲ ਰਲ ਕੇ, ਤੇ ਆਖਰ ਦੇ ਵਿੱਚ ਉਹਨਾਂ ਨੂੰ ਇਹ ਤਿੰਨੇ ਚੀਜ਼ਾਂ ਦੇਣੀਆਂ ਪਈਆਂ, ਕਿਉਂਕਿ ਜਿਹਦੇ ਨਾਲ ਪੰਥ ਆ ਉਹਦੇ ਨਾਲ ਹੀ ਨਿਸ਼ਾਨ ਹੋ।
ਹੂੰ ਜੀ।
ਬਾਦਲ ਸਾਹਿਬ ਹੁਣ ਕਹੀ ਜਾਂਦੇ ਨੇ ਮਾਂ ਪਾਰਟੀ ਦੀ ਕਾਨੂੰਨੀ ਮਾਨਤਾ, ਜਦੋਂ ਬਰਨਾਲਾ ਸਾਹਿਬ ਦੇ ਖਿਲਾਫ ਚੋਣਾਂ ਲੜਦੇ ਸੀ ਵੱਖਰੇ ਹੋ ਕੇ, ਉਹਨਾਂ ਤੋਂ ਅੱਗੇ ਵੀ ਵਧੇ ਨੇ, ਉਦੋਂ ਇਹ ਤਿੰਨੇ ਚੀਜ਼ਾਂ ਉਹਨਾਂ ਦੇ ਕੋਲੇ ਥੋੜ੍ਹੇ ਸੀ।
ਜੀ।
ਹਾਂ, ਇਹ ਗੱਲ ਠੀਕ ਆ, ਜਦੋਂ ਪੰਥ ਨਾਲ ਨਾ ਰਿਹਾ ਫਿਰ ਦਫ਼ਤਰ ਨਿਸ਼ਾਨ ਤੇ ਬਾਕੀ ਗੱਲਾਂ ਵੀ ਕੀ ਕਰਨਗੀਆਂ।
ਜੀ।
ਸ਼੍ਰੋਮਣੀ ਕਮੇਟੀ ਵਾਲਾ ਸਵਾਲ ਵੱਡਾ, ਇਹ ਇਹਨਾਂ ਨੂੰ ਸਿਰਫ ਇਹ ਕਹਿਣਾ ਵੀ ਅਸੀਂ ਦਬਾਅ ਪਾਵਾਂਗੇ ਚੋਣਾਂ ਕਰਾਓ, ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਵੀ ਜਿਹੜਾ ਇਹ ਕਾਨੂੰਨ ਆ, ਐਕਟ ਆ, ਇਹਦੇ ਵਿੱਚ ਸੋਧ ਕਰੋ ਕਿ ਪੰਜ ਸਾਲ ਬਾਅਦ ਚੋਣਾਂ ਕਰਾਉਣੀਆਂ ਲਾਜ਼ਮੀ ਨੇ, ਸੈਂਟਰ ਦੀ ਮਰਜ਼ੀ ਤੇ ਨਹੀਂ।
ਜੀ। ਜੀ।
ਨਾਲੇ ਹੁਣ ਤਾਂ ਹਾਲਤ ਬਦਲ ਗਏ ਜੀ, ਹਰਿਆਣਾ ਕਮੇਟੀ ਵੱਖਰੀ ਬਣ ਗਈ, ਇਸ ਕਰਕੇ ਪੰਜਾਬ ਦਾ ਗੁਰਦੁਆਰਾ ਐਕਟ ਬਣਨਾ ਚਾਹੀਦਾ।
ਹੂੰ
ਫਿਰ ਪੰਜਾਬ ਸਰਕਾਰ ਆ, ਉਹ ਤੇ ਦਬਾਅ ਵੀ ਲਾਮਬੰਦ ਹੁੰਦਾ ਵੀ ਚੋਣਾਂ ਕਰਾਓ, ਜੇ ਨਹੀਂ ਕਰਾਉਂਦੇ ਉਹ ਹੁਣ ਤਾਂ ਸੈਂਟਰ ਦੇ ਸਿਰ ਸਿੱਟ ਕੇ ਵੀ ਇਹ ਤਾਂ ਕੇਂਦਰ ਨੇ ਚੋਣਾਂ ਕਰਾਉਣੀਆਂ ਨੇ ਜੀ।
ਜੀ। ਹੂੰ ਜੀ।
ਹਾਲਾਂਕਿ ਸੀਟਾਂ ਸਿਰਫ ਦੋ ਨੇ ਬਾਹਰ, ਜਾਂ ਅਦਾਲਤੀ ਅੜਿੱਕਾ ਜਿਹਾ ਖੜਾ ਕੀਤਾ ਹੋਇਆ, ਇੱਕ ਹਰਿਆਣੇ ਦਾ ਯਮਨਾ ਜਮਨਾ ਨਗਰ ਤੋਂ ਸ਼ਾਇਦ ਮੈਂਬਰ, ਉਹ ਕਹਿੰਦਾ ਵੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਹਰਿਆਣੇ 'ਚ ਵੀ ਬਣਨੀਆਂ ਚਾਹੀਦੀਆਂ ਨੇ।
ਹਾਂਜੀ। ਜੀ। ਜੀ।
ਅਸਲ ਦੇ ਵਿੱਚ ਸਾਰੀ ਦੁਵਿਧਾ ਜਿੱਚ ਨੇ ਕਹੀ ਤਾਂ ਜਾਂਦੇ ਨੇ, ਬਾਦਲ ਨਾਲ ਤਾਂ ਚਾਹੁੰਦਾ ਨਹੀਂ ਵੀ ਹੁਣ ਚੋਣ ਹੋਵੇ, ਕਿਉਂਕਿ ਹਵਾ ਉਹਦੇ ਹੱਕ 'ਚ ਹੈ ਨਹੀਂ ਗਰਾਊਂਡ ਲੈਵਲ ਤੇ।
ਹੂੰ
ਇਕੱਠ ਕੁੱਠ ਰੈਲੀਆਂ ਦਾ ਹੋ ਜਾਂਦਾ ਹੁੰਦਾ, ਸਭ ਦੀ ਹੋ ਜਾਂਦਾ, ਜਦੋਂ ਵੋਟਾਂ ਪਾਉਣੀਆਂ ਹੁੰਦੀਆਂ ਉਦੋਂ ਲੋਕ ਆਪਦਾ ਮਨ ਹੋਰ ਤਰ੍ਹਾਂ ਬਣਾਉਂਦੇ ਨੇ।
ਜੀ।
ਸੋ ਇਹ ਸ਼੍ਰੋਮਣੀ ਕਮੇਟੀ ਦੀ ਚੋਣ ਹੋਣੀ ਲਾਜ਼ਮੀ ਹੈ।
ਜੀ। ਸੋ ਮਾਲੀ ਸਾਹਿਬ, giani harpreet singh ਜੀ ਦਾ ਬਿਆਨ ਸੀ ਕਿ ਸੁਖਬੀਰ ਬਾਦਲ ਪਹਿਲੇ ਤੇ ਆਖਰੀ ਇਨਸਾਨ ਹੋਣਗੇ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਕਹਿੰਦੇ ਵੀ ਤਿਰਸਕਾਰ ਹੋ ਕੇ ਉੱਥੋਂ ਨਿਕਲੇ ਹੈਗੇ ਆ।
ਨਹੀਂ, ਦੇਖੋ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਇਤਿਹਾਸ ਦੀ, ਮੈਂ ਇਸ ਤਰ੍ਹਾਂ ਨਹੀਂ ਸੁਣਿਆ। ਦੇਖੋ, akali dal ਦੀ ਵਰਕਿੰਗ ਕਮੇਟੀ ਵੀ ਸੱਦੀ ਗਈ, ਮਾਸਟਰ ਤਾਰਾ ਸਿੰਘ ਵੀ, ਟੌਹੜਾ ਸਾਹਿਬ ਵੀ, ਸੰਤ ਫਤਿਹ ਸਿੰਘ ਵੀ, ਮਤਲਬ ਅਕਾਲ ਤਖਤ ਸਾਹਿਬ ਤੇ ਜੋ ਫੈਸਲਾ ਹੁੰਦਾ ਉਹਨਾਂ ਨੂੰ ਲਾਗੂ ਵਿਅਕਤੀਗਤ ਜੇ ਹੋਵੇ ਵਿਅਕਤੀਆਂ ਨੇ ਵੀ ਕਰਨਾ ਹੁੰਦਾ, ਨਹੀਂ ਸ਼੍ਰੋਮਣੀ ਕਮੇਟੀ ਤੇ akali dal ਨੇ ਕਰਵਾਉਣਾ ਹੁੰਦਾ, ਕਰਨਾ ਹੁੰਦਾ, ਜਾਂ ਉਹ ਸਾਰੀਆਂ ਧਿਰਾਂ ਜਿਹੜੀਆਂ ਪੰਥਕ ਰਹਿਤ ਮਰਿਆਦਾ ਨੂੰ ਮੰਨਦੀਆਂ ਨੇ ਉਹਨਾਂ ਨੂੰ ਮੰਨਣਾ ਚਾਹੀਦਾ।
ਹਾਂਜੀ। ਜੀ।
ਤੇ ਇਹ ਤਾਂ ਪਹਿਲੀ ਵਾਰ ਹੋਇਆ ਨਾ ਵੀ ਤੁਸੀਂ ਬਾਹਰ ਜਾ ਕੇ ਕਹਿ ਦੋ ਵੀ ਮੈਂ ਤਾਂ ਉਹੀ ਮੰਨਿਆ ਆਇਆ ਸੀ ਵੀ ਚਲੋ ਗੱਲ ਨਿਬੇੜੀਏ।
ਜੀ।
ਮਤਲਬ ਇਸ ਪੱਖੋਂ ਬੜਾ ਦੋਗਲਾ ਕਿਰਦਾਰ ਆ ਜਿਹੜਾ ਉਹਨਾਂ ਦਾ ਸਾਹਮਣੇ ਆਇਆ। ਤੇ ਠੀਕ ਆ, ਪੰਥ ਤੋਂ ਤਿਰਸਕਾਰ ਹੀ ਮਿਲਿਆ, ਕੋਈ ਕੋਈ ਇਹ ਤਾਂ ਨਹੀਂ ਕਹਿੰਦਾ ਵੀ ਜੋ ਜੋ ਉਹਨੇ ਕੀਤਾ ਸੁਖਬੀਰ ਬਾਦਲ ਨੇ ਜਾਂ ਉਹਦੀ ਧਿਰ ਨੇ ਉਹ ਸਹੀ ਕੀਤਾ। ਉਹ ਠੀਕ ਆ, ਇੱਕ ਟੋਲਾ ਮਾਇਆ ਧਾਰੀਆਂ ਦਾ ਆਪਦੇ ਨਿੱਜੀ ਹਿੱਤ ਵੀ ਹੁੰਦੇ ਨੇ, ਉਹਨਾਂ ਇਕੱਠ ਵੱਠ ਜਾਓ ਕਰੀ ਜਾਂਦੇ ਨੇ। ਠੀਕ ਹੈ ਗਿਆਨੀ ਜੀ ਦੀ ਗੱਲ ਬਿਲਕੁਲ।
ਮਾਲੀ ਸਾਹਿਬ, ਸੁਖਬੀਰ ਬਾਦਲ ਦਾ ਬਿਆਨ ਸੀ ਕੱਲ੍ਹ ਦਾ, ਗਿਆਨੀ ਹਰਪ੍ਰੀਤ ਸਿੰਘ ਤੇ ਰੱਖੜਾ ਚੰਦੂ ਮਾਜਰਾ ਨੇ ਕੇਂਦਰ ਨਾਲ ਮਿਲ ਕੇ ਸਾਜ਼ਿਸ਼ ਤਹਿਤ ਕਹਿੰਦੇ ਵੀ ਪਲਾਨ ਬਣਾਈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਖਤਮ ਕਿਵੇਂ ਕਰਨਾ ਹੈ। ਤੁਹਾਡਾ ਉਸ ਤੇ ਕੀ ਕਹਿਣਾ ਹੈ?
ਨਹੀਂ, ਉਹਨੇ ਤਾਂ ਬੜੀ ਕਮਾਲ ਦੀ ਗੱਲ ਕਹੀ ਆ। ਉਹਨੇ akali dal ਨੂੰ ਖਤਮ ਕਰਨਾ ਨਹੀਂ ਕਿਹਾ, ਉਹਨੇ ਕਿਹਾ ਬਾਦਲ ਪਰਿਵਾਰ ਨੂੰ ਖਤਮ ਕਰਨਾ।
ਜੀ।
ਕਿਉਂਕਿ ਉਹ ਜੋ ਲੋਕ ਕਹਿੰਦੇ ਸੀ ਇਹੀ ਪਰਿਵਾਰ ਆ, ਇਹੀ akali dal ਆ, ਇਹਦਾ ਇੱਕ ਹਿਸਾਬ ਨਾਲ ਉਹਨੇ ਇਕਬਾਲ ਹੀ ਕਰ ਲਿਆ।
ਜੀ।
ਬਾਕੀ ਇਹ ਉਹ ਜਿਹੜਾ ਕਹਿੰਦੇ ਹੁੰਦੇ ਆ ਨਾ, ਉਹ ਇੱਕ ਚੁਟਕਲਾ ਸ਼ਾਇਦ ਆਪਾਂ ਪਹਿਲਾਂ ਵੀ ਸਾਂਝੀ ਕੀਤਾ ਸੀ, ਕੋਈ ਕਿਸੇ ਨੂੰ ਕਹਿੰਦਾ ਵੀ ਤੇਰੀ ਮਾਂ ਉੱਥੇ ਰਾਤ ਗੁਹਾਰਿਆਂ 'ਚ ਫਿਰਦੀ ਦੇਖੀ ਗਈ। ਉਹ ਕਹਿੰਦਾ ਕਿਹਨੇ, ਕਹਿੰਦਾ ਕਿਹਨੇ ਦੇਖੀ ਆ?
ਹਾਂਜੀ।
ਕਹਿੰਦਾ ਮੇਰੀ ਮਾਂ ਨੇ। ਕਹਿੰਦਾ ਉੱਥੇ ਕੀ ਕਰਨ ਗਈ ਸੀ?
ਜੀ।
ਤੀਹ ਸਾਲ ਤੁਸੀਂ ਉਹਨਾਂ ਦੇ ਗੋਡੀ ਲੱਗ ਕੇ ਰਾਜ ਕੀਤਾ, ਸੱਤਾ ਦਾ ਆਨੰਦ ਮਾਣਿਆ, ਤੁਸੀਂ ਹੁਣ ਮਿਹਣੇ ਦਿੰਦੇ ਹੋ ਵੀ ਭਾਜਪਾ ਬਾਦਲ ਪਰਿਵਾਰ ਨੂੰ ਖਤਮ ਕਰਨਾ ਚਾਹੁੰਦੀ ਹੈ।
ਹਾਂਜੀ।
ਬਾਦਲ ਪਰਿਵਾਰ ਦਾ ਕੀ ਰੌਲਾ ਜੀ ਭਾਜਪਾ ਨਾਲ?
ਹੂੰ।
ਕੋਈ ਨੀਤੀ ਦਾ ਦੱਸੋ ਕੀ ਰੌਲਾ, ਕਿਸੇ ਫੈਸਲੇ ਤੇ ਕੋਈ ਰੌਲਾ, ਕਿਸੇ ਕਾਨੂੰਨ ਤੇ ਦੱਸੋ ਕੋਈ ਰੌਲਾ
ਜੀ।
ਸੋ ਇਸ ਕਰਕੇ ਕਹਿਣ ਦੀਆਂ ਗੱਲਾਂ ਨੇ, ਕਿਉਂਕਿ ਇਹ ਆਪ ਸਾਜ਼ਿਸ਼ੀ ਨੇ, ਇਸ ਕਰਕੇ ਇਹਨਾਂ ਨੂੰ ਵਿਚਾਰਾਂ ਦੀ ਲੜਾਈ ਦੀ ਥਾਂ ਹਰ ਇੱਕ ਗੱਲ ਨੂੰ ਸਾਜ਼ਿਸ਼ ਦੇ ਨਾਲ ਮੇਲ ਦਿੰਦੇ ਨੇ। ਸਾਜ਼ਿਸ਼ ਕੀਤੀ ਆ ਜੀ। ਹੁਣ ਤੱਕ ਇਹ ਕਹਿੰਦੇ ਰਹੇ, ਜਿਹੜਾ ਵੀ ਬੋਲਦਾ ਰਿਹਾ ਕਾਂਗਰਸ ਦਾ ਏਜੰਟ ਆ ਜੀ, ਕਾਂਗਰਸ ਨਾਲ ਮਿਲ ਕੇ ਨੁਕਸਾਨ ਕਰ ਰਹੇ ਨੇ। ਆ ਹੁਣ ਜਿੱਦੇ ਦਾ ਮਤਲਬ ਚੋਣ ਗੱਠ ਜੋੜ ਜਾਂ ਟੁੱਟਿਆ ਭਾਜਪਾ ਨਾਲੋਂ, ਜਿਹੜਾ ਵੀ ਸਵਾਲ ਕਰਦਾ ਉਹ ਕਹਿੰਦੇ ਨੇ ਦਿੱਲੀ ਨਾਲ ਮਿਲ ਕੇ ਜੀ ਇਹਨਾਂ ਨੇ ਆਹ ਸਾਜ਼ਿਸ਼ ਘੜੀ ਆ।
ਹਾਂਜੀ। ਜੀ।
ਇਹੀ ਇਹੀ ਦੋਸ਼ ਜਥੇਦਾਰਾਂ ਤੇ ਲਾਇਆ ਸੀ ਇਹਨਾਂ ਨੇ। ਇਹ ਤਾਂ ਉਹ ਗੱਲ ਹੋ ਗਈ ਨਾ ਵੀ ਜੰਜ ਕਪੱਤੀ ਸੁਥਰਾ ਭਲਾ ਮਾਨਸ।
ਜੀ। ਹੂੰ।
ਜੀ।
ਮਾਲੀ ਸਾਹਿਬ, ਸਿੱਖ ਸਿਆਸਤ ਨੂੰ ਨਵੀਆਂ ਪੈੜਾਂ ਪਾਉਣ ਲਈ ਅੰਮ੍ਰਿਤਪਾਲ ਦੀ ਪਾਰਟੀ ਮੈਦਾਨ 'ਚ ਉਤਰੀ ਹੈ। ਉਹਨਾਂ ਦਾ ਹਰ ਸਟੇਜ ਤੇ ਇੱਕੋ ਦਾਅਵਾ ਹੁੰਦਾ ਹੈ ਕਿ ਅਗਲਾ ਸੀਐਮ ਪੰਜਾਬ ਦਾ ਆਉਣ ਵਾਲਾ ਅੰਮ੍ਰਿਤਪਾਲ ਸਿੰਘ ਹੀ ਹੋਵੇਗਾ। ਤੁਹਾਡਾ ਕੀ ਕਹਿਣਾ ਹੈ?
ਇਹੀ ਦੁਖਾਂਤ ਆ ਨਾ ਜੀ ਸਾਡਾ।
ਜੀ।
ਅਸੀਂ ਬੰਦੇ ਦੇ ਬੰਦੇ ਤੇ ਬੰਦੇ ਦੇ ਵਿਰੋਧੀ ਵਾਲੀ ਸੋਚ ਆ ਜਿਹੜੀ, ਉਹਦੇ ਸ਼ਿਕਾਰ ਹੋਏ ਹੋਏ ਆ।
ਜੀ।
ਵਿਚਾਰ ਕੀ ਆ ਤੁਹਾਡਾ, ਏਜੰਡਾ ਕੀ ਆ, ਪੰਜਾਬ ਲਈ ਤੁਸੀਂ ਕੀ ਕਰੋਗੇ, ਕਿਵੇਂ ਕਰੋਗੇ? ਉਹ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਬੜਾ ਵਧੀਆ ਕਿਹਾ, ਕਹਿੰਦਾ ਯਾਰ ਇੱਕ ਧਿਰ ਚੁਟਕਲੇ ਸੁਣਾ ਸੁਣਾ ਕੇ ਸੱਤਾ ਲੁੱਟ ਕੇ ਲਈ ਸਾਡੇ ਕੋਲੋਂ।
ਹੂੰ। ਹੂੰ।
ਸੋ ਇਸ ਕਰਕੇ ਬੰਦਾ ਵੀ ਆ ਗਿਆ, ਵੀ ਦੀਪ ਸਿੱਧੂ ਆ ਗਿਆ, ਅੰਮ੍ਰਿਤਪਾਲ ਆ ਗਿਆ, ਮਤਲਬ ਇਸ ਤਰ੍ਹਾਂ ਬੰਦੇ ਦੇ ਬੰਦੇ ਤੇ ਬੰਦੇ ਦੇ ਵਿਰੋਧੀ, ਉਹਦੀ ਲੋੜ ਨਹੀਂ ਹੈ।
ਜੀ।
ਪੰਥ ਨੂੰ ਇੱਕ ਸੋਚ ਦੀ ਲੋੜ ਆ, ਮਾਰਗ ਸੇਧ ਦੀ ਲੋੜ ਆ, ਮੁੱਦਿਆਂ ਦੀ ਸਿਆਸਤ ਦੀ ਲੋੜ ਆ।
ਜੀ।
ਉਹ ਹਾਲੇ ਉਸ ਰੂਪ ਚ ਉੱਭਰ ਕੇ ਸਾਹਮਣੇ ਨਹੀਂ ਆਏ।
ਜੀ।
ਪੰਥ ਦੇ ਵਿੱਚ ਵੈਸੇ ਵੀ ਹੀਰੋ ਦੀ ਤਲਾਸ਼ ਆ ਜਿਹੜੀ, ਇਹ ਨਹੀਂ ਹੁੰਦੀ। ਪੰਥ ਦੇ ਵਿੱਚ ਤਾਂ ਉਹੀ ਆ, ਹੋ ਇਕੱਤਰ ਮਿਲੋ ਮੇਰੇ ਭਾਈ, ਜਾਂ ਪੰਚ ਪ੍ਰਧਾਨੀ ਦੀ ਪੰਚ ਪ੍ਰਧਾਨੀ ਦੀ ਸੰਕਲਪ ਹੈਗਾ। ਇਸ ਕਰਕੇ ਵਿਅਕਤੀ ਤੇ ਫੋਕਸ ਕਰਨਾ ਇਹ ਦਰੁਸਤ ਨਹੀਂ ਮੇਰੇ ਹਿਸਾਬ ਨਾਲ।
ਜੀ।
ਤੁਸੀਂ ਦੱਸੋ ਨਾ, ਮੁੱਖ ਮੰਤਰੀ ਬਣ ਕੇ ਕਰੂ ਕੀ?
ਇਹ ਆਪਾਂ ਐਮਪੀ ਬਣਾਇਆ ਸੀ, ਉਦੋਂ ਕਹਿੰਦੇ ਸੀ ਜੇਲ੍ਹ ਚੋਂ ਬਾਹਰ ਆਜੂ, ਦੇਖ ਲਓ ਉਹਨਾਂ ਨੇ ਸ਼ਾਇਦ ਤੀਜੀ ਵਾਰ ਉਹ ਤੇ ਐਨ ਐਸ ਏ ਲਾਤਾ।
ਜੀ।
ਮੁੜ ਕੇ ਇੱਕ ਕਤਲ ਕੇਸ ਆ ਜਿਹੜਾ, ਸੋ ਸੱਚਾ ਝੂਠਾ ਮੈਂ ਉਹ ਬਹਿਸ ਨਹੀਂ ਪੈਂਦਾ, ਉਹਦੇ ਵਿੱਚ ਉਹ ਤੇ ਯੂਆਪਾ ਲੱਗਿਆ ਹੋਇਆ।
ਜੀ।
ਸੋ ਇਹ ਇਸ ਕਰਕੇ ਉਹ ਉਲਝਾ ਦੇ ਵਿੱਚ ਪਏ ਹੋਏ ਨੇ, ਜਿਹੜੀ ਉਹਨਾਂ ਨੇ ਪਹਿਲਾਂ ਮਤਲਬ ਜਿਵੇਂ ਕਹਿੰਦੇ ਹੁੰਦੇ ਆ ਕੰਧ 'ਚ ਟੱਕਰਾਂ ਮਾਰਨ ਵਾਲੀ ਸਿਆਸਤ ਕੀਤੀ, ਹੁਣ ਤਾਂ ਮੁੱਕਰੀ ਜਾਂਦੇ ਨੇ, ਉਹ ਤਾਂ ਨਸ਼ੇ ਛਡਾਉਂਦਾ ਸੀ ਜੀ, ਉਹ ਤਾਂ ਅੰਮ੍ਰਿਤਪਾਨ ਕਰਾਉਂਦਾ ਸੀ।
ਜੀ। ਹੂੰ।
ਜਿਹੜਾ ਜਿੱਦਾਂ ਵਾਰ-ਵਾਰ ਹਰ ਇੱਕ ਥਾਂ ਤੇ ਜਾ ਕੇ ਕਹਿੰਦਾ ਸੀ, ਬੰਦੀ ਸਿੰਘਾਂ ਦੀ ਰਿਹਾਈ ਦੇ ਮੋਰਚੇ 'ਚ ਜਾ ਕੇ ਉਹਨਾਂ ਨੇ ਕਿਹਾ, ਕਹਿੰਦੇ ਇਹਨਾਂ ਨੂੰ ਛਡਾ ਲਓਗੇ ਹੋਰ ਬੰਦੀ ਹੋ ਜਾਣਗੇ।
ਹੂੰ।
ਕਿਉਂ ਪੰਥ ਦੀ ਸ਼ਕਤੀ ਕਿਉਂ ਕਹਿੰਦਾ ਨਸ਼ਟ ਕਰਦੇ ਹੋ? ਆਓ ਪੂਰਨ ਪ੍ਰਭੂ ਸੱਤਾ ਆਜ਼ਾਦ ਰਾਜ ਲਈ ਲੜੀਏ, ਖਾਲਿਸਤਾਨ ਲਈ ਲੜੀਏ।
ਜੀ।
ਹਾਂ ਠੀਕ ਆ, ਉਹਨਾਂ ਦੀ ਪਾਰਟੀ ਕਹਿੰਦੀ ਆ ਅਸੀਂ ਅਮਨ ਪੂਰਵਕ ਢੰਗ ਨਾਲ ਲੜਾਂਗੇ, ਅਸੀਂ ਅਨੰਦਪੁਰ ਦਾ ਮਤਾ ਜਿਹੜਾ ਉਹ ਸਾਡਾ ਨਿਸ਼ਾਨਾ ਹੋਊ। ਇਸ ਕਰਕੇ ਗੱਲਾਂ ਹਾਲੇ ਨਿੱਤਰਨੀਆਂ ਨੇ ਜੀ ਆਉਣ ਵਾਲੇ ਸਮੇਂ 'ਚ।
ਜੀ। ਜੀ।
ਸੋ ਇਹ ਇਹ ਗੱਲਾਂ ਨੇ ਜਿਹੜੀਆਂ ਹੁਣ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵੀ ਰਾਜਧਾਨੀ ਅਸੀਂ ਅੰਮ੍ਰਿਤਸਰ ਬਣਾਉਣੀ ਆ, ਰਾਜਧਾਨੀ ਤਾਂ ਚਲੋ ਸਾਡੀ ਚੰਡੀਗੜ੍ਹ ਹੈਗੀ ਆ, ਉਹ ਤੇ ਸਾਡਾ ਦਾਅਵਾ ਵੀ ਆ, ਪਰ ਸੇਧ ਅੰਮ੍ਰਿਤਸਰ ਤੋਂ ਲੈਣੀ ਚਾਹੀਦੀ ਆ।
ਹੂੰ।
akali dal ਦਾ ਹੈੱਡਕੁਆਟਰ ਉੱਥੇ ਹੋਵੇ, ਕੁਦਰਤੀ ਤੌਰ ਤੇ ਮਤਲਬ ਬਹੁਤ ਵੱਡਾ ਸਥਾਨ ਆ ਸਿੱਖ ਖਾਲਸਾ ਪੰਥ ਦਾ darbar sahib ਅੰਮ੍ਰਿਤਸਰ, ਸਾਰਿਆਂ ਨੂੰ ਪਤਾ ਹੀ ਆ।
ਸਹੀ ਗੱਲ ਹੈ। ਜੀ।
ਜਦੋਂ ਤੁਸੀਂ ਉੱਥੇ ਜਾਂਦੇ ਹੋ ਤੁਹਾਡੇ ਮਨ ਤੇ ਕੋਈ ਗੁਰੂ ਦਾ ਭੈ ਰਹਿੰਦਾ।
ਜੀ।
ਇਸ ਇਹ ਪੱਖੋਂ ਠੀਕ ਆ। ਜਦੋਂ ਸਤਾਨਵੇਂ ਚ ਸਰਕਾਰ ਬਣੀ ਆ ਉਦੋਂ ਵੀ ਟੌਹੜਾ ਸਾਹਿਬ ਨੇ ਇਹੀ ਕਿਹਾ ਸੀ, ਜਦੋਂ ਮੁੱਖ ਮੰਤਰੀ ਨੇ ਸਹੁੰ ਚੁੱਕੀ ਆ ਵੀ ਇਹ ਸਰਕਾਰ ਦਿੱਲੀ ਤੋਂ ਨਹੀਂ ਅੰਮ੍ਰਿਤਸਰ ਸਾਹਿਬ ਤੋਂ ਸੇਧ ਲਊਗੀ।
ਜੀ। ਬਿਲਕੁਲ ਸਹੀ ਗੱਲ ਹੈ। ਸੋ ਮਾਲੀ ਸਾਹਿਬ, ਸੁਖਬੀਰ ਬਾਦਲ ਨੇ ਐਮਪੀ ਅੰਮ੍ਰਿਤਪਾਲ ਤੇ ਚੁੱਕੇ ਨੇ ਵੱਡੇ ਸਵਾਲ, ਕਹਿੰਦੇ ਵੀ ਦੁਬਈ ਚੋਂ ਵਾਲ ਕੱਟੇ ਹੋਏ ਜਦੋਂ ਆਏ ਸੀਗੇ, ਅੱਜ ਜਿੰਨੀ ਕੌਮ ਹੈ ਉਹਨੂੰ ਪੰਥਕ ਮੰਨਦੀ, ਕਹਿੰਦੇ ਵੀ ਪੰਥਕ ਚਿਹਰਾ ਬਹੁਤ ਵੱਡਾ ਹੈ, ਕਹਿੰਦੇ ਵੀ ਜਿਸ ਨੇ ਜਿਸ ਨੇ ਆਪਣੇ ਘਰ ਦੇ ਵਿੱਚ ਵਾਧੂ ਨਸ਼ਾ ਵਿਕ ਰਿਹਾ ਚੱਲ ਰਿਹਾ ਕਹਿੰਦੇ।
ਨਹੀਂ ਦੇਖੋ ਜੀ, ਨਿੱਜੀ ਇਲਜ਼ਾਮਬਾਜ਼ੀਆਂ ਨੇ ਇਹਨਾਂ ਦਾ ਕੋਈ ਨਹੀਂ ਫਾਇਦਾ।
ਜੀ।
ਆਪਣਾ ਮਨਪ੍ਰੀਤ ਬਾਦਲ ਆ ਜਿਹਨੇ ਉਹਦੀ ਵੀ ਦਾੜੀ ਕੱਟੀ ਹੁੰਦੀ ਸੀ ਜਦੋਂ ਗਿੱਦੜਬਾਹੇ ਚੋਣ ਲੜਿਆ, ਉਹ ਅੰਮ੍ਰਿਤਪਾਨ ਕਰਕੇ ਅਕਾਲ ਤਖਤ ਤੋਂ ਚੋਣ ਲੜੀ ਸੀ।
ਹਾਂਜੀ। ਹਾਂਜੀ।
ਅੱਜ ਕੱਲ੍ਹ ਕਿੱਥੇ ਆ ਉਹ? ਜਾਂ ਸੁਖਬੀਰ ਨੇ ਅੰਮ੍ਰਿਤਪਾਨ ਕਦੋਂ ਕੀਤਾ?
ਜੀ।
ਇਹ ਤਾਂ ਦੇਖੋ ਨਾ ਜੀ, ਜਦੋਂ ਸੁਖਬੀਰ ਪ੍ਰਧਾਨ ਬਣਿਆ ਕੈਪਟਨ ਕਮਲਜੀਤ ਨੇ ਸਵਾਲ ਉਠਾਇਆ ਵੀ ਇਤਿਹਾਸ 'ਚ ਪਹਿਲੀ ਵਾਰ ਆ akali dal ਦਾ ਪ੍ਰਧਾਨ ਆ ਜਿਹੜਾ ਬੇਅਮਰਤੀ ਆ।
ਹੂੰ।
ਹਾਂ, ਫਿਰ ਇਹ ਵੀ ਆ ਵੀ ਜਦੋਂ ਅੰਮ੍ਰਿਤ ਛਕਣਾ ਪਤੀ ਪਤਨੀਆਂ ਨੂੰ ਇਕੱਠਿਆਂ ਨੂੰ ਛਕਣਾ ਚਾਹੀਦਾ। ਇਹ ਨਾ ਵੱਡੇ ਬਾਦਲ ਨੇ ਇਹ ਗੱਲ ਲਾਈ ਸੀ, ਨਾ ਹੁਣ ਛੋਟੇ ਬਾਦਲ ਨੇ ਇਹ ਗੱਲ ਮੰਨੀ ਆ।
ਹਾਂਜੀ। ਜੀ।
ਇਹਨਾਂ ਦੀ ਬੀਬੀ ਆਪਣੀ ਹਰਸਿਮਰਤ ਕੌਰ ਬਾਦਲ ਆ, ਉਹ ਤਾਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਨਹੀਂ ਬਣ ਸਕਦੀ, ਸਾਬਤ ਸੂਰਤ ਚਾਹੀਦਾ ਉਹਦੇ ਲਈ।
ਹੂੰ।
ਸੋ ਇੰਨੀਆਂ ਜਿਹੀਆਂ ਗੱਲਾਂ, ਵਾਲ ਕੱਟੇ ਹੋਏ ਸੀ।
ਇਹ ਸਾਰਾ
ਇਹ ਇਹ ਤਾਂ ਜਦੋਂ ਤੁਸੀਂ ਅੰਮ੍ਰਿਤਪਾਨ ਕਰ ਲਿਆ, ਤੁਹਾਡੀ ਜਾਤ ਗੋਤ ਕੁਲ ਉਹਦਾ ਨਾਸ਼ ਹੋ ਗਿਆ। ਉਸ ਤੋਂ ਬਾਅਦ ਜੇ ਕੋਈ ਇਹੀ ਜਿਹੀ ਗੱਲ ਆ, ਹੁਣ ਕਿਸੇ ਦੇ ਪਰਿਵਾਰ ਦਾ ਮੈਂਬਰ ਮੰਨ ਲਓ ਕੋਈ ਗਲਤੀ ਕਰ ਲੈਂਦਾ, ਹੁਣ ਇਹਦੇ ਨਾਲ ਬੰਦਾ ਥੋੜ੍ਹਾ ਦੋਸ਼ੀ ਹੋ ਗਿਆ, ਕਿਉਂਕਿ ਸਾਡੇ ਕੋਲੇ ਵਿਚਾਰਾਂ ਦੀ ਲੜਾਈ ਨਹੀਂ, ਇਸ ਕਰਕੇ ਅਸੀਂ ਨਿੱਜੀ ਕਿਰਦਾਰ ਕੁਸ਼ੀ ਵੱਲ ਜਾਂਦੇ ਹਾਂ, ਬੰਦੇ ਦੇ ਪਰਿਵਾਰ ਵੱਲ ਜਾਂਦੇ ਹਾਂ, ਉਹਦਾ ਰਿਸ਼ਤੇਦਾਰ ਮਾੜੇ ਨੇ, ਉਹ ਚੰਗੇ ਨੇ ਉਹ, ਪਰ ਕਿਉਂਕਿ ਹੁਣ ਪਰਿਵਾਰਵਾਦ ਭਾਰੂ ਹੋ ਗਿਆ, ਇੱਧਰਲੀਆਂ ਗੱਲਾਂ ਚੱਲਣ ਲੱਗ ਗਈਆਂ।
ਜੀ। ਹੂੰ।
ਅੰਮ੍ਰਿਤਪਾਲ ਤੇ ਵੀ ਇਹੀ ਸਵਾਲ ਉੱਠਦਾ ਨਾ ਵੀ ਉਸ ਤੋਂ ਬਾਅਦ ਉਹਦੇ ਪਿਤਾ ਜੀ ਨੇ ਜਿਹੜੇ ਉਹੀ ਫੈਸਲੇ ਲੈਂਦੇ ਨੇ ਸਾਰੇ।
ਜੀ
ਵੈਸੇ ਉਹਨਾਂ ਦੀ ਕੀ ਫੰਕਸ਼ਨਿੰਗ ਆ, ਕੀ ਕਮੇਟੀ ਆ, ਉਹ ਹਾਲੇ ਪੂਰੀ ਤਰ੍ਹਾਂ ਸਾਹਮਣੇ ਨਹੀਂ ਆਈ
ਜੀ ਜੀ।
ਜੀ।
ਸੋ ਮਾਲੀ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਨੇ ਗਰਜ ਕੇ ਕਿਹਾ ਸੀ ਕਿ ਸੁਖਬੀਰ ਨੇ ਮੈਨੂੰ ਕਿਹਾ ਸੀ ਕਿ ਜਥੇਦਾਰੀ ਤੋਂ ਲਾਹੁਣ ਤੋਂ ਬਾਅਦ ਇੱਕ ਮਹੀਨਾ ਸਮਾਂ ਹੁੰਦਾ ਹੈ, ਅੱਜ ਦੇਖ ਪੰਥ ਨੇ ਅੱਜ ਤੇਰੇ ਸਿਰ ਤੇ ਉੱਪਰ ਮੈਨੂੰ ਬਿਠਾ ਦਿੱਤਾ, ਕਹਿੰਦੇ। ਤੁਸੀਂ ਕੀ ਕਹੋਗੇ?
ਨਹੀਂ ਦੇਖੋ ਜੀ, ਇਹ ਜਿਹੜੇ ਰੁਤਬੇ ਨੇ ਨਾ, ਇਹ ਇਹ ਵੱਡੇ ਛੋਟੀ ਦੀ ਗੱਲ ਨਹੀਂ, ਉਹ ਵੀ akali dal ਦਾ ਪ੍ਰਧਾਨ ਆ, ਇਹ ਵੀ akali dal ਦੇ ਪ੍ਰਧਾਨ ਚੁਣੇ ਨੇ।
ਹਾਂਜੀ।
ਹੁਣ ਜਿਹੜੇ ਇਹ ਦੋਸ਼ ਲਾਉਂਦੇ ਨੇ ਬਾਦਲ ਕੇ ਵੀ ਦੇਖੋ ਜੀ ਅਕਾਲ ਤਖਤ ਦਾ ਜਥੇਦਾਰ ਆ, ਹੁਣ ਪ੍ਰਧਾਨ ਬਣ ਗਿਆ, ਪੁਜਾਰੀ ਆ ਜਿਹੜੇ ਸਿਆਸਤ ਨਹੀਂ ਕਰ ਸਕਦੇ ਹੁੰਦੇ। ਇਹ ਹਾਲ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਜਥੇਦਾਰ ਦਾ, ਕਿਸੇ ਵੀ ਜਥੇਦਾਰ ਦਾ ਸਤਿਕਾਰ ਕੀਤਾ ਲਾਹੁਣ ਵੇਲੇ, ਹਟਾਉਣ ਵੇਲੇ?
ਜੀ
ਸੋ ਇਹ ਇਸ ਕਰਕੇ ਠੀਕ ਆ, ਗਿਆਨੀ ਹਰਪ੍ਰੀਤ ਸਿੰਘ ਦਾ ਰੁਤਬਾ ਜਿਹੜਾ ਉਹ ਹੁਣ ਇੱਕ ਸਿਆਸੀ ਆਗੂ ਦੇ ਤੌਰ ਤੇ ਆ। ਉਹਨਾਂ ਨੇ ਬੜੀਆਂ ਉਦਾਹਰਨਾਂ ਦਿੱਤੀਆਂ ਨੇ ਵੀ ਪਹਿਲਾਂ ਵੀ ਹੁੰਦਾ ਰਿਹਾ, akali dal ਦੇ ਪ੍ਰਧਾਨ, ਅਕਾਲ ਤਖਤ ਦੇ ਜਥੇਦਾਰ ਜਾਂ ਇਸ ਤਰ੍ਹਾਂ ਦਾ ਹੁੰਦਾ ਰਿਹਾ। ਸੋ ਇਸ ਕਰਕੇ ਉਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਨਾ ਜੀ।
ਜੀ
ਅੱਜ ਦੀ ਹਾਲਤ 'ਚ ਦੇਖਿਆ ਮਤਲਬ ਲੋਕਾਂ ਦੀਆਂ ਨਜ਼ਰਾਂ 'ਚ ਗਿਆਨੀ ਹਰਪ੍ਰੀਤ ਸਿੰਘ ਦਾ ਰੁਤਬਾ ਜਾਂ ਮਾਣ ਸਤਿਕਾਰ ਜਾਂ ਜਿਹੜੀ ਪੰਥ ਨੂੰ ਲੋੜ ਆ ਉਹੀ ਜੀ ਸੋ ਸੇਧ ਜਾਂ ਉਸ ਤਾਂ ਲੜਨ ਵਾਲੇ ਪਾਸੇ ਤੁਰਨਾ, ਜਾਂ ਜਿਹੇ ਜਿਹੇ ਉਹਨਾਂ ਨੇ ਉੱਥੇ ਮਤੇ ਪੇਸ਼ ਕੀਤੇ ਨੇ, ਵਾਹਗਾ ਬਾਰਡਰ ਖੋਲ੍ਹਣ ਦੀ ਗੱਲ ਕੀਤੀ ਆ, ਰਾਜ ਸਭਾ 'ਚ ਬਰਾਬਰ ਨੁਮਾਇੰਦਗੀ ਦੀ ਗੱਲ ਕੀਤੀ ਆ, ਫੈਡਰਲਿਜ਼ਮ ਦੀ ਗੱਲ ਕੀਤੀ ਆ।
ਜੀ ਜੀ
ਸੋ ਅਸਲ 'ਚ ਉਹ ਵਿਚਾਰਾਂ ਨੂੰ ਕੌਣ ਅੱਗੇ ਵਧਾਉਂਦਾ, ਉਹਦੇ ਨਾਲ ਉਹਦਾ ਰੁਤਬਾ ਮੰਨਿਆ ਜਾਊ ਵੀ ਹਾਂ, ਕਿਉਂਕਿ ਕੁਰਸੀ ਆ ਜਿਹੜੀ ਆਪਦੇ ਆਪ ਵੀ ਉਹਦੀ ਅਹਿਮੀਅਤ ਹੁੰਦੀ ਆ, ਉਹ ਤੇ ਬੈਠਣ ਵਾਲਾ ਉਸ ਕੁਰਸੀ ਦਾ ਮਾਣ ਸਤਿਕਾਰ ਵੀ ਉੱਚਾ ਚੱਕ ਸਕਦਾ, ਉਹਦਾ ਹੇਠਾਂ ਵੀ ਕਰ ਸਕਦਾ।
ਹੂੰ ਮਾਲੀ ਸਾਹਿਬ, ਕੁਝ ਲੋਕਾਂ ਦਾ ਸਵਾਲ ਸੀ ਵੀ ਇਹ ਤਾਂ ਕਹਿੰਦੇ ਸੀ ਵੀ ਸਾਡੀ ਦਿੱਲੀ ਨਾਲ ਯਾਰੀ ਹੈਗੀ ਹੈ। ਜੀ।
ਨਹੀਂ, ਅਸਲ 'ਚ ਪਤਾ ਕੀ ਹੁੰਦਾ, ਉਹ ਹੁਣ ਉੱਥੇ ਵਿਅਕਤੀਗਤ ਤੂੰ ਤੂੰ ਮੈਂ ਮੈਂ ਹੋ ਰਹੀ ਸੀ ਵਿਰਸਾ ਸਿੰਘ ਬਲਟੋਹਾ ਨਾਲ।
ਹਾਂਜੀ।
ਉਹ ਕਹਿੰਦਾ ਵੀ ਤੁਸੀਂ ਉਹਨੂੰ ਮਿਲਿਆ, ਉਹ ਕਹਿੰਦੇ ਤੁਸੀਂ ਤੁਸੀਂ ਉਹਨਾਂ ਦੇ ਨਾਲ ਰਾਜ ਨਹੀਂ ਕਰਦੇ, ਜੇ ਮੈਂ ਮਿਲ ਲਿਆ ਕੀ ਹੋ ਗਿਆ, ਆਹੋ ਹੈਗੀ ਆ ਸਾਡੀ ਯਾਰੀ।
ਜੀ
ਹੁਣ ਜੇ ਅਕਾਲ ਤਖਤ ਸਾਹਿਬ ਤੇ ਆਪਣਾ ਗ੍ਰਹਿ ਮੰਤਰੀ ਅਮਿਤ ਸ਼ਾਹ ਆਇਆ, ਉਹ ਜਥੇਦਾਰਾਂ ਨੂੰ ਮਿਲਦਾ, ਇਹ 'ਚ ਗਲਤ ਕੀ ਹੈ ਜੀ?
ਹਾਂਜੀ।
ਐਂ ਤਾਂ ਇੰਗਲੈਂਡ ਦੀ ਮਹਾਰਾਣੀ ਵੀ ਇੱਥੇ ਆਈ ਸੀ, ਮਿਲੀ ਸੀ ਸਾਰਿਆਂ ਨੂੰ, ਉਦੋਂ ਟੌਹੜਾ ਸਾਹਿਬ ਪ੍ਰਧਾਨ ਸੀ।
ਹੂੰ
ਸੋ ਇੰਨਾਂ ਜਿਹੀਆਂ ਗੱਲਾਂ ਦਿੱਲੀ ਨਾਲ ਯਾਰੀ ਆ, ਦਿੱਲੀ ਨਾਲ ਦੁਸ਼ਮਣੀ ਆ, ਇਹ ਪਤਾ ਲੱਗੂ ਤੁਹਾਡਾ ਏਜੰਡਾ ਕੀ ਆ, ਤੁਹਾਡੇ ਲੜਾਈ ਦੇ ਮੁੱਦੇ ਕੀ ਨੇ। ਤੁਸੀਂ ਦਿੱਲੀ ਦੇ ਵਿਰੋਧੀ ਹੋ, ਦਿੱਲੀ ਦੇ ਵਿਰੋਧ ਇੱਕ ਗੱਲ ਤਾਂ ਤੁਸੀਂ ਦੱਸੋ ਜਿਹੜੀ ਕੀਤੀ ਹੋਵੇ।
ਜੀ।
ਤੁਸੀਂ ਤਾਂ ਵਨ ਨੇਸ਼ਨ ਵਨ ਇਲੈਕਸ਼ਨ, ਇੱਕ ਕੌਮ ਇੱਕ ਚੋਣ ਦੀ ਵੀ ਹਮਾਇਤ ਕਰੀ ਬੈਠਾ ਸੁਖਬੀਰ ਤਾਂ।
ਜੀ।
ਸੰਧੂਰ ਸੰਧੂਰ ਵਾਲੇ ਮਾਮਲੇ ਤੇ ਜਿਹੜਾ ਕਿੱਡਾ ਸਵਾਲ ਉੱਠੇ ਨੇ, ਇਹਨੇ ਸਭ ਤੋਂ ਵੱਡੀ ਵਧਾਈ ਦਿੱਤੀ ਆ ਮੋਦੀ ਨੂੰ।
ਜੀ।
ਸੋ ਇਹ ਇਹ ਮਿਹਣੇ ਮਾਰ ਕੇ ਵੀ ਦਿੱਲੀ ਨਾਲ ਯਾਰੀ ਆ, ਦਿੱਲੀ ਕੀ ਚਾਹੁੰਦੀ ਆ, ਉਹਦੀਆਂ ਨੀਤੀਆਂ ਕੀ ਨੇ, ਉਹਦੀਆਂ ਪਾਲਿਸੀਆਂ ਕੀ ਨੇ, ਤੁਹਾਡੀਆਂ ਉਹਦੇ ਨਾਲ ਟਕਰਾਅ ਚ ਆਉਂਦੀਆਂ ਨੇ ਕਿ ਨਹੀਂ? ਉਹ ਕਹੀ ਜਾਓ ਦਿੱਲੀ ਸਾਡੀ ਦੁਸ਼ਮਣ ਆ, ਨੀਤੀਆਂ ਉਹਦੇ ਵਾਲੀਆਂ ਲਾਗੂ ਕਰੀ ਜਾਓ।
ਜੀ
ਇਹੀ ਕੀਤਾ ਹੁਣ ਤੱਕ ਬਾਦਲ ਕਹਿੰਦੇ।
ਜੀ।
ਮਾਲੀ ਸਾਹਿਬ ਜੀ, ਮੈਂ ਅਖੀਰਲਾ ਸਵਾਲ ਕਰਦਾ ਵੀ ਸਿੱਖ ਕੌਮ ਦੇ ਜਿੰਨੇ ਵੀ ਲੀਡਰ ਨੇ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਹੈਗੀਆਂ ਨੇ, ਇਹਨਾਂ ਦੇ ਵਿੱਚ ਤੁਹਾਨੂੰ ਉੱਚੀ ਸੋਚ ਵਾਲਾ ਕੌਣ ਲੱਗਦਾ ਜਿਹੜਾ ਚੰਗਾ ਲੀਡਰ ਹੋਵੇ, ਜਿਹੜਾ ਕੌਮ ਦੇ ਹਿੱਤ ਲਈ ਬੋਲਦਾ ਹੋਵੇ, ਜਾਂ ਕੌਮ ਦੇ ਕਿੰਨੇ ਅਫਸਰ ਉੱਚੇ ਅਹੁਦਿਆਂ ਤੇ ਹੈਗੇ ਨੇ, ਜਾਂ ਜੱਜ ਕਿੰਨੇ ਬਣ ਚੁੱਕੇ ਨੇ, ਜਾਂ ਆਈ ਪੀ ਐਸ ਅਫਸਰ ਕਿੰਨੇ ਬਣ ਚੁੱਕੇ ਨੇ, ਇਹੋ ਜਿਹੀ ਸੋਚ ਵਾਲਾ ਹੈ ਕੋਈ ਲੀਡਰ?
ਨਹੀਂ, ਦੇਖੋ ਜੀ, ਸੋਚ ਜੇ ਤੁਹਾਡੇ ਸਾਹਮਣੇ ਆਊ ਤਾਂ ਹੀ ਪਤਾ ਲੱਗੂ ਨਾ ਜੀ, ਕਿਉਂਕਿ akali dal ਨੇ ਤਾਂ ਪੰਥਕ ਸੋਚ ਸੀ, ਉਹ ਪੈਰਾਂ ਹੇਠ ਰੋਲਤੀ।
ਜੀ ਜੀ। ਹੂੰ।
ਉਹ ਜਿਹਾ ਇੰਨੇ ਸਾਲਾਂ 'ਚੋਂ ਮਾਹੌਲ ਵੀ ਉਹੋ ਜਿਹਾ ਬਣ ਗਿਆ। ਹੁਣ ਇਹ ਇਹ ਸੰਘਰਸ਼ ਜਿਹੜਾ ਵਿਚਾਰਾਂ ਦਾ ਸੰਘਰਸ਼ ਚੱਲਣਾ, ਇਹਦੇ ਵਿੱਚੋਂ ਨਿੱਤਰ ਕੇ ਆਜੂ ਜੀ ਕਿਹੜਾ ਕਿੰਨੇ ਕੁ ਪਾਣੀ 'ਚ ਆ।
ਜੀ ਜੀ।
ਇਸ ਰੂਪ 'ਚ ਐਂ ਕਹਿਣਾ ਵੀ ਫਲਾਨਾ ਸਭ ਤੋਂ ਚੰਗਾ, ਫਲਾਨਾ ਦੋ ਨੰਬਰ ਤੇ ਆ, ਇਹਨਾਂ ਗੱਲਾਂ 'ਚ ਮੈਂ ਬੜਾ ਵਿਸ਼ਵਾਸ ਵੀ ਨਹੀਂ ਰੱਖਦਾ ਤੇ ਇਹ ਗੱਲਾਂ ਗਲਤ ਵੀ ਸਾਬਤ ਹੋ ਜਾਂਦੀਆਂ ਨੇ।
ਜੀ ਜੀ। ਸੋ ਮਾਲੀ ਸਾਹਿਬ, ਜਿਸ ਤਰ੍ਹਾਂ ਤੁਸੀਂ ਸਿੱਖ ਸਿਆਸਤ ਸਿੱਖ ਸਿਆਸਤ ਨੂੰ ਲੈ ਕੇ ਗੱਲਬਾਤ ਕੀਤੀ ਹੈ, ਜਾਣਕਾਰੀ ਦਿੱਤੀ ਹੈ ਦਰਸ਼ਕਾਂ ਨੂੰ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ।